ਸਿਰਫ 20 ਦਿਨ ਦੇ ਵਿੱਚ ਤੁਹਾਡਾ 5 ਤੋਂ 7 ਕਿੱਲੋ ਭਾਰ ਆ ਜਿਹੜਾ ਉਹ ਬੜੇ ਆਰਾਮ ਨਾਲ ਘਟ ਜਾਏਗਾ। ਪਾਣੀ ਵਿੱਚ ਇੱਕ ਚਮਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਤੁਸੀਂ ਇਹਨੂੰ 20 ਦਿਨ ਤੁਸੀਂ ਇਹਨੂੰ ਲੈਣਾ ਸ਼ੁਰੂ ਕਰ ਦਿਓ। ਭੈਣ ਭਰਾ ਕਹਿੰਦੇ ਕਿ ਸਾਡਾ ਜਿਹੜਾ ਢਿੱਡ ਆ ਬਹੁਤ ਜ਼ਿਆਦਾ ਵਧਿਆ ਹੋਇਆ, ਥਾਇਰਾਇਡ ਦੀ ਪ੍ਰੋਬਲਮ ਆ, PCOD ਦੀ ਪ੍ਰੋਬਲਮ ਆ, PCOS ਦੀ ਪ੍ਰੋਬਲਮ, ਦਿਨ ਦੇ ਵਿੱਚ ਤੁਸੀਂ ਦੋ ਵਾਰ ਪੀਣਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਇਹੋ ਜਿਹੇ ਚੂਰਨ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਉਹ ਚੂਰਨ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬਣਾ ਕੇ ਤੁਸੀਂ ਉਹਨੂੰ ਲੈਣਾ ਸ਼ੁਰੂ ਕਰ ਦੋਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਸਿਰਫ 20 ਦਿਨ ਦੇ ਵਿੱਚ, ਸਿਰਫ 20 ਦਿਨ ਦੇ ਵਿੱਚ ਤੁਹਾਡਾ 5 ਤੋਂ 7 ਕਿੱਲੋ ਭਾਰ ਆ ਜਿਹੜਾ ਉਹ ਬੜੇ ਆਰਾਮ ਨਾਲ ਘਟ ਜਾਏਗਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਸਾਡਾ ਜਿਹੜਾ ਭਾਰ ਆ ਉਹ ਨਹੀਂ ਘਟਦਾ ਹੈਗਾ, ਜਾਂ ਫਿਰ ਸਾਡਾ ਜਿਹੜਾ ਭਾਰ ਆ ਪਹਿਲਾਂ ਘਟਦਾ ਸੀ, ਹੁਣ ਪਰ ਇਹ ਭਾਰ ਸਾਡਾ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਹੁਣ ਸਾਡਾ ਭਾਰ ਬਿਲਕੁਲ ਨਹੀਂ ਘਟਦਾ ਪਿਆ, ਹਨਾ ਜੀ। ਜਾਂ ਫਿਰ ਜਿਹੜੇ ਕਹਿੰਦੇ ਵੀ ਸਾਨੂੰ ਥਾਇਰਾਇਡ ਦੀ ਪ੍ਰੋਬਲਮ ਆ, PCOD ਦੀ ਪ੍ਰੋਬਲਮ ਆ, PCOS ਦੀ ਪ੍ਰੋਬਲਮ ਆ, ਜਾਂ ਫਿਰ ਸਾਨੂੰ ਡਾਇਬਟੀਜ਼ ਦੀ ਪ੍ਰੋਬਲਮ ਆ, ਪਰ ਸਾਡਾ ਭਾਰ ਨਹੀਂ ਘਟਦਾ ਹੈਗਾ, ਉਹ ਵੀ ਇਸ ਚੂਰਨ ਨੂੰ ਬਣਾ ਕੇ ਲੈ ਸਕਦੇ ਆ। ਜਿਨ੍ਹਾਂ ਨੂੰ PCOD, thyroid, PCOS ਜਾਂ ਫਿਰ ਡਾਇਬਟੀਜ਼ ਦੀ ਪ੍ਰੋਬਲਮ ਆ, ਉਹਨਾਂ ਵਾਸਤੇ ਇਹ ਬਹੁਤ ਹੀ ਵਧੀਆ ਚੂਰਨ ਆ, ਯਾਨੀ ਕਿ ਇਹ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਬੈਨੀਫਿਟ ਦੇ ਕੇ ਜਾਏਗਾ ਤੇ ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ ਉਹਨੂੰ ਪਿਘਲਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਸੀਰੀਅਸਲੀ ਆਪਣਾ ਭਾਰ ਘਟਾਉਣਾ ਚਾਹੁੰਦਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਹ ਵੀਡੀਓ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਮਦਦ ਕਰੇਗੀ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਆ, ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਹ ਚੂਰਨ ਨੂੰ ਬਣਾਉਣ ਵਾਸਤੇ ਨਾ ਤੁਹਾਨੂੰ 6 ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ ਜੀ, ਠੀਕ ਹੈ ਜੀ। ਸੋ ਉਹ ਕਿਹੜੀਆਂ ਚੀਜ਼ਾਂ ਨੇ, ਉਹ ਤੁਸੀਂ ਆਪਣਾ ਕਾਪੀ ਪੈਨ ਚੱਕ ਲਓ। ਜੋ ਚੀਜ਼ਾਂ ਮੈਂ ਤੁਹਾਨੂੰ ਬੋਲਾਂਗਾ, ਜਿੰਨੀ ਮਾਤਰਾ ਦੇ ਵਿੱਚ ਮੈਂ ਬੋਲਾਂਗਾ, ਤੁਸੀਂ ਉਨੀ ਮਾਤਰਾ ਦੇ ਵਿੱਚ ਹੀ ਤੁਸੀਂ ਉਹ ਲੈਣੀ ਆ ਜੀ, ਠੀਕ ਹੈ ਜੀ। ਨੰਬਰ 1 ਦੇ ਉੱਤੇ ਸਾਨੂੰ ਚਾਹੀਦਾ ਜੀ ਜੀਰਾ। ਜੀਰਾ ਸਾਨੂੰ ਹਰ ਇੱਕ ਨੂੰ ਆਪਣੇ ਘਰ ਦੇ ਵਿੱਚ ਮਿਲ ਜਾਂਦਾ ਜੀ, ਜੀਰਾ ਲੈਣਾ। ਉਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਸੌਂਫ, ਫਿਰ ਤੁਸੀਂ ਲੈਣੀ ਆ ਅਲਸੀ, ਫਿਰ ਉਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਕਲੌਂਜੀ, ਫਿਰ ਤੁਸੀਂ ਉਸ ਤੋਂ ਬਾਅਦ ਲੈਣਾ ਜੀ ਤੁਸੀਂ ਇਸਬਗੋਲ, ਇਸਬਗੋਲ ਲੈਣਾ ਜੀ। ਫਿਰ ਤੁਸੀਂ ਉਸ ਤੋਂ ਬਾਅਦ ਲੈਣਾ ਜੀ ਜੇਬਰਾ ਮੇਟ, ਠੀਕ ਹੈ ਜੀ। ਤੇ ਜਿਹੜਾ ਹੁਣ ਜੀਰਾ ਵਾ ਉਹ ਤੁਸੀਂ 1 ਚਮਚ ਲਵੋਗੇ ਜੀ, ਸੌਂਫ ਆ ਜਿਹੜੀ ਉਹ ਤੁਸੀਂ 2 ਚਮਚ ਲਵੋਗੇ ਜੀ, ਜਿਹੜੀ ਅਲਸੀ ਆ ਉਹ ਵੀ ਤੁਸੀਂ 2 ਚਮਚ ਲਵੋਗੇ ਜੀ, ਜਿਹੜੀ ਕਲੌਂਜੀ ਆ ਉਹ ਤੁਸੀਂ 1 ਚਮਚ ਲਵੋਗੇ ਜੀ, ਜਿਹੜਾ ਇਸਬਗੋਲ ਆ ਉਹਦੇ ਤੁਸੀਂ 2 ਚਮਚ ਲਵੋਗੇ ਛੋਟੇ, ਜਿਹੜਾ ਜੇਬਰਾ ਮੇਟ ਆ ਇਹਦੇ ਵੀ ਤੁਸੀਂ 2 ਚਮਚ ਲਵੋਗੇ ਛੋਟੇ ਜੀ, ਠੀਕ ਹੈ ਜੀ। ਜਿਹੜਾ ਜੇਬਰਾ ਮੇਟ ਆ ਇਹ ਤੁਹਾਨੂੰ ਆਨਲਾਈਨ ਮਿਲ ਜੇਗਾ, ਇਸਬਗੋਲ ਵੀ ਤੁਹਾਨੂੰ ਆਨਲਾਈਨ ਮਿਲ ਜੇਗਾ। ਇਹਦਾ ਲਿੰਕ ਆ ਜਿਹੜਾ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਵੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਜਾਓ, ਜਾ ਕੇ ਤੁਸੀਂ ਆਨਲਾਈਨ ਤੁਸੀਂ ਇਹਨੂੰ ਮੰਗਵਾ ਸਕਦੇ ਹੋ ਜੀ, ਠੀਕ ਹੈ ਜੀ। ਦੇਖੋ, ਆਹ ਚੀਜ਼ਾਂ ਆਪਾਂ ਲੈਣੀਆਂ ਨੇ 6, ਠੀਕ ਹੈ ਜੀ। ਹੁਣ ਇਹਨੂੰ ਬਣਾਉਣ ਦਾ ਕੀ ਤਰੀਕਾ ਵਾ, ਹੁਣ ਇਹਨੂੰ ਬਣਾਉਣ ਦਾ ਕੀ ਤਰੀਕਾ ਵਾ ਜੀ, ਠੀਕ ਹੈ ਜੀ। ਇਹ ਆਪਣਾ ਹੋ ਗਿਆ ਸਮਾਨ।
ਠੀਕ ਹੈ ਜੀ। ਹੁਣ ਬਣਾਉਣ ਦਾ ਤਰੀਕਾ ਦੇਖ ਲਓ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜੀਰਾ 1 ਚਮਚ ਲੈਣਾ, ਸੌਂਫ 2 ਚਮਚ ਲੈਣੇ ਆ, ਅਲਸੀ 2 ਚਮਚ ਲੈਣੀ ਆ, ਠੀਕ ਹੈ ਜੀ, ਕਲੌਂਜੀ 1 ਚਮਚ ਲੈਣਾ। ਤੁਸੀਂ ਆਹ ਚਾਰ ਚੀਜ਼ਾਂ ਨੂੰ ਤੁਸੀਂ ਕੀ ਕਰਨਾ ਵੀ ਇੱਕ ਪੈਨ ਦੇ ਵਿੱਚ ਪਾ ਕੇ ਤੁਸੀਂ ਇਹਨਾਂ ਨੂੰ ਰੋਸਟਡ ਕਰ ਲੈਣਾ ਜੀ, ਠੀਕ ਹੈ ਜੀ। ਰੋਸਟ ਕਰ ਲੈਣਾ ਤੁਸੀਂ ਇਹਨਾਂ ਨੂੰ, ਠੀਕ ਹੈ ਜੀ। ਇਹਨਾਂ ਨੂੰ ਰੋਸਟ ਕਰਕੇ ਤੁਸੀਂ ਕੀ ਕਰਨਾ ਵਾ, ਜਦੋਂ ਇਹ ਰੋਸਟ ਹੋ ਜਾਣਗੀਆਂ, ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਬਹੁਤ ਵਧੀਆ ਪਿਆਰੀ ਜੀ ਖੁਸ਼ਬੂ ਹੈ ਜਿਹੜੀ ਉਹ ਆਉਣ ਲੱਗ ਜਾਏਗੀ। ਫਿਰ ਤੁਸੀਂ ਇਹਨੂੰ ਇੱਕ ਅਲੱਗ ਡੱਬੇ ਦੇ ਵਿੱਚ ਕੱਢ ਲੈਣਾ ਜੀ, ਠੀਕ ਹੈ ਜੀ। ਇੱਕ ਡੱਬੇ ਵਿੱਚ ਤੁਸੀਂ ਇਹਨੂੰ ਕੱਢ ਲਿਓ ਵੱਖਰਾ, ਠੀਕ ਹੈ ਜੀ। ਇਹਨੂੰ ਠੰਡਾ ਹੋਣ ਦਿਓ ਥੋੜਾ ਜਿਹਾ, ਠੀਕ ਹੈ ਜੀ। ਜਦੋਂ ਇਹ ਠੰਡਾ ਹੋ ਜਾਏਗਾ, ਫਿਰ ਤੁਸੀਂ ਇਹਨੂੰ ਇੱਕ ਗ੍ਰਾਈਂਡਰ ਦੇ ਵਿੱਚ ਪਾਉਣਾ, ਮਿਕਸੀ ਦੇ ਵਿੱਚ ਯਾਨੀ ਕਿ ਤੁਸੀਂ ਇਹਨੂੰ ਪਾਉਣਾ ਵਾ। ਮਿਕਸੀ ਦੇ ਵਿੱਚ ਪਾ ਕੇ ਫਿਰ ਤੁਸੀਂ ਇਹਦੇ ਵਿੱਚ ਇਸਬਗੋਲ ਤੁਸੀਂ 2 ਚਮਚ ਪਾਉਣੇ ਆ ਜੀ, ਠੀਕ ਹੈ ਜੀ। ਇਸਬਗੋਲ ਦੇ 2 ਚਮਚ ਪਾਉਂਗੇ ਉਸੇ ਮਿਕਸਰ ਦੇ ਵਿੱਚ ਜਿਹੜਾ ਆਪਾਂ ਰੋਸਟ ਕੀਤਾ ਜੀ, ਠੀਕ ਹੈ ਜੀ। ਨਾਲ ਹੀ ਤੁਸੀਂ ਜੈਬਰਾ ਮੇਟ ਦੇ ਤੁਸੀਂ 2 ਚਮਚ ਪਾ ਦੋਗੇ ਜੀ, ਠੀਕ ਹੈ ਜੀ। ਪਾ ਕੇ ਫਿਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ, ਯਾਨੀ ਕਿ ਤੁਸੀਂ ਇਹਦਾ ਬਰੀਕ ਬਰੀਕ ਚੂਰਨ ਬਣਾ ਲੈਣਾ, ਚੂਰਨ ਬਣਾ ਲਓ ਜਾਂ ਫਿਰ ਤੁਸੀਂ ਇਹਦਾ ਪਾਊਡਰ ਬਣਾ ਲਓ। ਜਦੋਂ ਇਹ ਤੁਹਾਡਾ ਪਾਊਡਰ ਬਣ ਜਾਏਗਾ, ਤੁਸੀਂ ਇਹਨੂੰ ਕੱਚ ਦੇ ਡੱਬੇ ਦੇ ਵਿੱਚ ਤੁਸੀਂ ਇਹਨੂੰ ਪਾ ਕੇ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਇਹਨੂੰ ਤੁਸੀਂ 10 ਤੋਂ 15 ਦਿਨ ਦਾ, 10 ਤੋਂ 15 ਦਿਨ ਦਾ ਤੁਸੀਂ ਇਹਨੂੰ ਬਣਾ ਕੇ ਰੱਖ ਲਓ, ਠੀਕ ਹੈ ਜੀ। ਇਹ ਤੁਹਾਡਾ ਪਾਊਡਰ ਬਣ ਕੇ ਤਿਆਰ ਹੋ ਗਿਆ। ਹੁਣ ਤੁਸੀਂ ਇਹਨੂੰ ਲੈਣਾ ਕਿਵੇਂ ਆ ਜੀ ਤੁਸੀਂ, ਠੀਕ ਹੈ ਜੀ। ਤੁਸੀਂ ਇਹਨੂੰ ਕੀ ਲੈਣਾ ਵਾ, ਤੁਸੀਂ ਇੱਕ ਗਲਾਸ ਪਾਣੀ ਨੂੰ ਤੁਸੀਂ ਗੁਨਗੁਨਾ ਕਰਨਾ, ਕੋਸਾ ਜਿਹਾ ਕਰਨਾ, ਜ਼ਿਆਦਾ ਗਰਮ ਵੀ ਨਹੀਂ ਕਰਨਾ, ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਯਾਨੀ ਕਿ 40% ਇਹਨੂੰ ਕੋਸਾ ਕਰਨਾ ਵਾ। ਤੇ ਤੁਸੀਂ ਆਹ ਜਿਹੜਾ ਤੁਹਾਡਾ ਪਾਊਡਰ ਆ, ਤੁਸੀਂ ਇਹਦੇ ਵਿੱਚੋਂ ਇੱਕ ਚਮਚ ਵੱਡਾ ਤੁਸੀਂ ਇਹਦੇ ਵਿੱਚ ਪਾਣੀ ਦੇ ਵਿੱਚ ਪਾ ਦੇਣਾ। ਪਾਣੀ ਵਿੱਚ ਇੱਕ ਚਮਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਤੁਸੀਂ ਇਹਨੂੰ ਪੀ ਲੈਣਾ ਜੀ, ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਪੀਣਾ ਕਦੋਂ ਆ ਜੀ, ਠੀਕ ਹੈ ਜੀ? ਤੁਸੀਂ ਇਹਨੂੰ ਦਿਨ ਦੇ ਵਿੱਚ ਤੁਸੀਂ 2 ਵਾਰ ਪੀਣਾ ਜੀ, ਠੀਕ ਹੈ ਜੀ। ਇਹਨੂੰ ਦਿਨ ਦੇ ਵਿੱਚ ਤੁਸੀਂ 2 ਵਾਰ ਪੀਣਾ ਵਾ। ਕਦੋਂ ਪੀਣਾ ਵਾ? ਇੱਕ ਤਾਂ ਤੁਸੀਂ ਜਦੋਂ ਸਵੇਰੇ ਖਾਣਾ ਖਾਓਗੇ, ਖਾਣਾ ਖਾਣ ਤੋਂ 15 ਤੋਂ 20 ਮਿੰਟ ਪਹਿਲਾਂ ਖਾਓਗੇ, ਫਿਰ ਉਸ ਤੋਂ ਬਾਅਦ ਤੁਸੀਂ ਦੁਪਹਿਰ ਦਾ ਖਾਣਾ ਖਾਣ ਤੋਂ ਪਹਿਲਾਂ, ਠੀਕ ਹੈ ਜੀ, ਯਾਨੀ ਕਿ ਲੰਚ ਕਰਨ ਤੋਂ ਪਹਿਲਾਂ, ਬ੍ਰੇਕਫਾਸਟ ਤੋਂ 15 ਤੋਂ 20 ਮਿੰਟ ਪਹਿਲਾਂ ਤੇ ਲੰਚ ਤੋਂ 15 ਤੋਂ 20 ਮਿੰਟ ਪਹਿਲਾਂ ਤੁਸੀਂ ਇਹਨੂੰ ਪੀ ਲਓਗੇ ਪਾਣੀ ਦੇ ਵਿੱਚ ਘੋਲ ਕੇ, ਠੀਕ ਹੈ ਜੀ। ਤੁਸੀਂ ਇਹਨੂੰ ਇਸ ਤਰੀਕੇ ਨਾਲ ਤੁਸੀਂ ਇਹਨੂੰ ਪੀਣਾ ਵਾ, ਠੀਕ ਹੈ ਜੀ, ਖਾਣਾ ਖਾਣ ਤੋਂ ਪਹਿਲਾਂ। ਠੀਕ 20 ਦਿਨ ਤੁਸੀਂ ਇਹਨੂੰ ਲੈਣਾ ਸ਼ੁਰੂ ਕਰ ਦਿਓ, ਤੁਹਾਨੂੰ ਰਿਜ਼ਲਟ ਆ ਜਿਹੜਾ 101% ਤੁਹਾਨੂੰ ਮਿਲੇਗਾ ਹੀ ਮਿਲੇਗਾ। ਤੁਹਾਡਾ ਭਾਰ ਘਟਾਉਣ ਦੇ ਵਿੱਚ ਇਹ ਤੁਹਾਨੂੰ ਬਹੁਤ ਬੈਨੀਫਿਟ ਦੇ ਕੇ ਜਾਏਗਾ। ਜਿਹੜੇ ਇਹ ਮੇਰੇ ਭੈਣਾਂ ਕਹਿੰਦੀਆਂ ਨੇ ਵੀ ਸਾਨੂੰ PCOS ਜਾਂ ਫਿਰ PCOD ਜਾਂ ਫਿਰ ਥਾਇਰਾਇਡ ਦੀ ਪ੍ਰੋਬਲਮ ਆ ਜਾਂ ਫਿਰ ਜਿਹਨੂੰ ਡਾਇਬਟੀਜ਼ ਦੀ ਪ੍ਰੋਬਲਮ ਆ, ਉਹਨਾਂ ਲਈ ਤਾਂ ਇਹ ਬਹੁਤ ਵਧੀਆ ਵਾ, ਉਹ ਇਹਨੂੰ ਲੈ ਸਕਦੇ ਆ। ਇਹ ਤੁਹਾਨੂੰ ਉਹ ਪ੍ਰੋਬਲਮ ਨੂੰ ਠੀਕ ਕਰਨ ਦੇ ਵਿੱਚ ਵੀ ਤੁਹਾਡੀ ਹੈਲਪ ਕਰੇਗਾ, ਤੁਹਾਡਾ ਭਾਰ ਘਟਾਉਣ ਦੇ ਵਿੱਚ ਵੀ ਤੁਹਾਡੀ ਜਿਹੜੀ ਹੈਲਪ ਕਰੇਗਾ ਜੀ। ਦੇਖੋ, ਇਹਦਾ ਰਿਜ਼ਲਟ ਲੈਣ ਵਾਸਤੇ ਜੇ ਤੁਸੀਂ ਇਹਦਾ ਰਿਜ਼ਲਟ ਜ਼ਿਆਦਾ ਲੈਣਾ ਚਾਹੁੰਦੇ ਹੋ ਨਾ, ਤਾਂ ਦੇਖੋ 20 ਦਿਨ ਤਾਂ ਤੁਸੀਂ ਇਹਨੂੰ ਪੀਣਾ ਹੀ ਪੀਣਾ ਵਾ। 20 ਦਿਨ ਤੱਕ ਜਦੋਂ ਤੁਸੀਂ ਇਹਨੂੰ ਪੀਓਗੇ ਤਾਂ ਤੁਸੀਂ ਦੇਖੋ ਜਿਹੜੇ 5-6 ਗੱਲਾਂ ਨੇ ਜਿਹੜੀਆਂ ਤੁਸੀਂ ਉਹਨੂੰ ਧਿਆਨ ਦੇ ਵਿੱਚ ਰੱਖਣਾ ਵਾ, ਉਹ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਹੀ ਹੁੰਨਾ। ਨੰਬਰ 1 ਦੇ ਉੱਤੇ ਹੈਗਾ ਜੀ, ਤੁਸੀਂ ਵਰਕਆਊਟ ਤੁਸੀਂ ਡੇਲੀ ਕਰੋਗੇ ਹੀ ਕਰੋਗੇ, ਚਾਹੇ ਤੁਸੀਂ ਸਵੇਰੇ ਕਰ ਲਓ, ਚਾਹੇ ਤੁਸੀਂ ਸ਼ਾਮੀ ਕਰ ਲਓ ਜੀ। ਨੰਬਰ 2 ਦੇ ਉੱਤੇ ਹੈਗਾ ਜੀ, ਤੁਸੀਂ ਡੇਲੀ 3 ਤੋਂ 4 ਲੀਟਰ ਪਾਣੀ, ਡੇਲੀ ਤੁਸੀਂ 3 ਤੋਂ 4 ਲੀਟਰ ਤੁਸੀਂ ਪਾਣੀ ਆ ਜਿਹੜਾ ਤੁਸੀਂ ਉਹ ਪੀਓਗੇ ਹੀ ਪੀਓਗੇ ਜੀ, ਠੀਕ ਹੈ ਜੀ। ਨੰਬਰ 3 ਦੇ ਉੱਤੇ ਹੈਗਾ ਜੀ, ਤੁਸੀਂ ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰੋਗੇ। ਡਾਈਟ ਦੇ ਉੱਤੇ ਮੈਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਬਣਾ ਕੇ ਪਾਈਆਂ ਹੋਈਆਂ ਨੇ ਵੀ ਤੁਸੀਂ 15 ਦਿਨ ਦੀ ਡਾਈਟ ਨੂੰ ਫੋਲੋ ਕਰ ਲਓ, 10 ਦਿਨ ਦੀ ਡਾਈਟ ਫੋਲੋ ਕਰ ਲਓ, 7 ਦਿਨ ਦੀ ਡਾਈਟ ਨੂੰ ਫੋਲੋ ਕਰ ਲਓ, ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਮਿਲੇਗਾ ਹੀ ਮਿਲੇਗਾ। ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ। ਨੰਬਰ 4 ਦੇ ਉੱਤੇ ਹੈਗਾ ਜੀ, ਤੁਸੀਂ ਕੋਈ ਵੀ ਸ਼ੂਗਰ ਵਾਲੀ ਚੀਜ਼ ਹੈ ਜਿਹੜੀ ਤੁਸੀਂ ਉਹ ਨਹੀਂ ਖਾਓਗੇ, ਕੋਈ ਵੀ ਤੁਸੀਂ ਬੇਕਰੀ ਤੋਂ ਬਣੀ ਹੋਈ ਚੀਜ਼ ਨਹੀਂ ਖਾਓਗੇ, ਬਿਸਕੁਟ ਰਸ ਵਗੈਰਾ ਨਹੀਂ ਖਾਓਗੇ, ਨਮਕੀਨ ਭੁਜੀਆ ਨਹੀਂ ਖਾਓਗੇ, ਨਾ ਹੀ ਤੁਸੀਂ ਬ੍ਰੈਡ ਪਕੌੜਾ ਸਮੋਸਾ ਤੁਸੀਂ ਖਾਓਗੇ, ਠੀਕ ਹੈ ਜੀ। ਡਾਈਟ ਨੂੰ ਤੁਸੀਂ ਫੋਲੋ ਕਰ ਲਓ। ਤੁਸੀਂ ਇਹ ਪਾਊਡਰ ਨੂੰ ਬਣਾ ਕੇ ਤੁਸੀਂ ਆਪਣੇ ਕੋਲ ਰੱਖ ਲਓ, ਇਹਨੂੰ ਠੀਕ 20 ਦਿਨ, 20 ਦਿਨ ਤੱਕ ਤੁਸੀਂ ਇਹਨੂੰ ਲਗਾਤਾਰ ਲਓ ਜਿੱਦਾਂ ਮੈਂ ਤੁਹਾਨੂੰ ਦੱਸਿਆ ਵਾ, ਫਿਰ ਤੁਸੀਂ ਦੇਖਿਓ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਮਿਲੇਗਾ ਹੀ ਮਿਲੇਗਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਸਾਡਾ ਜਿਹੜਾ ਢਿੱਡ ਆ ਬਹੁਤ ਜ਼ਿਆਦਾ ਵਧਿਆ ਹੋਇਆ, ਸਾਡੇ ਢਿੱਡ ਦੀ ਚਰਬੀ ਆ ਜਿਹੜੀ ਉਹ ਨਹੀਂ ਘਟਦੀ ਹੈਗੀ, ਹਨਾ, ਅਸੀਂ ਬਹੁਤ ਕੁਛ ਕਰਕੇ ਦੇਖ ਲਿਆ, ਜਾਂ ਫਿਰ ਜਿਹੜੇ ਕਹਿੰਦੇ ਵੀ ਸਾਡੀ ਹਿੱਪ ਬਹੁਤ ਵੱਡੀ ਆ, ਜਾਂ ਫਿਰ ਸਾਡੇ ਪੱਟਾਂ ਦੇ ਉੱਤੇ ਫੇਟ ਜਿਹੜੀ ਆ ਬਹੁਤ ਜ਼ਿਆਦਾ ਚੜ੍ਹੀ ਹੋਈ ਆ, ਹਨਾ, ਜਾਂ ਫਿਰ ਕਹਿੰਦੇ ਸਾਡੀ ਬਾਹਾਂ ਦੇ ਉੱਤੇ ਚਰਬੀ ਜਿਹੜੀ ਲਮਕੀ ਜਾਂਦੀ ਆ, ਉਹ ਕਿਵੇਂ ਘਟੇਗੀ? ਤੁਸੀਂ ਆਹ ਪਾਊਡਰ ਨੂੰ ਬਣਾ ਕੇ, ਤੁਸੀਂ ਆਹ ਚੂਰਨ ਨੂੰ ਬਣਾ ਕੇ ਤੁਸੀਂ ਲੈਣਾ ਸ਼ੁਰੂ ਕਰੋ, ਤੁਹਾਨੂੰ ਰਿਜ਼ਲਟ ਦੇਖਿਓ ਕਿੰਨੀ ਛੇਤੀ ਮਿਲਣਾ ਜਿਹੜਾ ਉਹ ਸ਼ੁਰੂ ਹੋਏਗਾ ਜੀ। ਰਿਜ਼ਲਟ ਇਹਦਾ ਤੁਹਾਨੂੰ ਤਾਂ ਮਿਲੇਗਾ ਜੇ ਤੁਸੀਂ ਡਾਈਟ ਨੂੰ ਫੋਲੋ ਕਰੋਗੇ ਜੀ। ਡਾਈਟ ਤੁਸੀਂ ਮੇਰੀ ਕੋਈ ਵੀ ਫੋਲੋ ਕਰ ਸਕਦੇ ਹੋ। ਮੈਂ 15 ਤੋਂ 20 ਦਿਨ ਦੇ ਜਿਹੜੇ ਡਾਈਟ ਪਲਾਨ ਬਣਾ ਕੇ ਅਪਲੋਡ ਕੀਤੇ ਹੋਏ, ਤੁਸੀਂ ਇੱਕ ਡਾਈਟ ਪਲਾਨ ਨੂੰ ਫੋਲੋ ਕਰ ਲਓ ਤੇ ਆਹ ਜਿਹੜੇ ਚੂਰਨ ਨੂੰ ਬਣਾ ਕੇ ਪੀਣਾ ਸ਼ੁਰੂ ਕਰ ਦਿਓ, ਤੁਹਾਨੂੰ ਰਿਜ਼ਲਟ ਜਿਹੜਾ ਉਹ ਮਿਲੇਗਾ ਹੀ ਮਿਲੇਗਾ। ਅਗਰ ਤੁਸੀਂ ਆਪਣਾ ਪਰਸਨਲ ਡਾਈਟ ਪਲਾਨ ਲੈਣਾ ਚਾਹੁੰਦੇ ਹੋ ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਮੇਰੇ ਕੋਲੋਂ ਆਪਣਾ ਪਰਸਨਲ ਡਾਈਟ ਪਲਾਨ ਆ ਜਿਹੜਾ ਉਹ ਬਣਵਾ ਸਕਦੇ ਹੋ, ਕਿਉਂਕਿ ਬਹੁਤ ਸਾਰੇ ਮੇਰੇ ਕਲਾਇੰਟ ਇਹੋ ਜਿਹੇ ਨੇ ਜਿਨ੍ਹਾਂ ਨੇ ਮੇਰੇ ਕੋਲ ਪਰਸਨਲ ਡਾਈਟ ਪਲਾਨ ਬਣਵਾਇਆ ਤੇ ਜਿਨ੍ਹਾਂ ਨੂੰ ਬਹੁਤ ਸਾਰਾ ਜਿਹੜਾ ਉਹਨਾਂ ਨੂੰ ਰਿਜ਼ਲਟ ਮਿਲਿਆ ਵਾ। ਕਈ ਮੇਰੇ ਭੈਣ ਭਰਾ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੇ 2-3 ਮਹੀਨਿਆਂ ਦੇ ਵਿੱਚ 7 ਤੋਂ 8 ਕਿਲੋ ਭਾਰ ਆ ਜਿਹੜਾ ਬੜੇ ਆਰਾਮ ਨਾਲ ਘਟਾ ਲਿਆ, ਹਨਾ। ਸੋ ਅਗਰ ਤੁਸੀਂ ਆਪਣਾ ਡਾਈਟ ਪਲਾਨ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।